ਹੈ। ਮੈਚ ਫਿਰ ਪੈਣਗੇ ਤੇ ਇੱਕ ਗੁਰੂ ਸਰ ਨੂੰ ਬੇਨਤੀ ਆ ਕਿ ਆਪਦੀ ਯਾਰ ਐਂਟਰੀ ਪੈਂਦੀ ਕਰਦੇ ਯਾਰ। ਦੂਜਾ ਮੈਚ ਫੇਰ ਹੀ ਹੋਊਗਾ ਜੇ ਐਂਟਰੀ ਜਮਾ ਕਰਾਓਗੇ। ਲੈ ਪਹਿਲੀ ਬਾਲ ਤੇ ਪਹਿਲੀ ਤੇ ਕੈਚ ਕਰ ਦਿੱਤਾ, ਕਹਿੰਦੇ ਆਊਟ ਕਰ ਦਿੱਤਾ। ਸੰਧੂ ਗਦਾਰਾ ਦਵਾ ਬਾਲ ਤੇ ਕਹਿੰਦੇ ਆਊਟ ਕਰ ਦਿੱਤਾ। ਬਹੁਤ ਹੀ ਸੋਹਣੀ ਬਾਲ ਤੇ ਗੱਲਾਂ ਬਾਤਾਂ ਅੱਜ ਟਿਕਾਣੇ ਲੱਗਣੀਆਂ ਤੇ ਕਹਿੰਦੇ ਪੌੜੀ ਦੇ ਵਿੱਚ ਯਾਰ ਐਂਟਰੀ ਨਾ ਅੱਧੀ ਨਾ ਦਿਆ ਕਰੋ ਯਾਰ, ਪੂਰੀ ਦਿਆ ਕਰੋ ਐਂਟਰੀ, ਐਂਟਰੀ ਪੂਰੀ ਪੈਂਦੀ ਕਰਿਆ ਕਰੋ ਯਾਰ। ਬਈ ਥਾਂਦੇ ਵਾਲਾ ਤੇ ਗੁੜੀ ਸੰਗਰ ਆ ਕੇ ਟਾਸ ਕਰ ਲਏ ਯਾਰ। ਥਾਂਦੇ ਵਾਲਾ ਵਰਸਸ ਗੁੜੀ ਸੰਗਰ। ਅਗਲਾ ਮੈਚ ਕਾਉਣੀ ਬੀ ਤੇ ਘੁੱਟੀ ਵਾਲਾ। ਅਗਲਾ ਮੈਚ ਕਾਉਣੀ ਬੀ ਦਾ ਤੇ ਘੁੱਟੀ ਵਾਲੇ ਦਾ। ਥਾਂਦੇ ਵਾਲਾ ਵਰਸਸ ਗੁੜੀ ਸੰਗਰ। ਆ ਗੁੜੀ ਸੰਗਰ ਦੇ ਪਲੇਅਰਾਂ ਨੂੰ ਬੇਨਤੀ ਹੈ ਕਿ ਅੱਗੇ ਯਾਰ ਟਾਸ ਕਰ ਲੈਣਾ ਕਿ ਥਾਂਦੇ ਵਾਲਾ ਆ ਚੁੱਕੀ ਹੈ। ਅਗਲਾ ਮੈਚ ਘੁੱਟੀ ਵਾਲਾ ਵਰਸਸ ਕਾਉਣੀ ਬੀ।
ਗੁੜੀ ਸੰਗਰ ਤੇ ਥਾਂਦੇ ਦੇ ਵਿੱਚੋਂ ਥਾਂਦੇ ਦਾ ਟਾਸ ਜਿੱਤ ਗਿਆ ਤੇ ਡਿਸੀਜਨ ਪੈਂਡਿੰਗ ਆ।
ਅਗਲੇ ਮੈਚ ਦੇ ਬਾਲਰ ਵੀ ਚਾਰ ਤੇ ਓਵਰ ਵੀ ਚਾਰ ਹੀ ਮਿਲਣਗੇ ਤੇ ਆਪਦਾ ਚਾਰਾਂ 'ਚ ਹੀ ਕੰਮ ਨਿਬੇੜਨਾ ਹੈ। ਕੁੱਟ ਖਾਣੀ ਹੈ ਜਾਂ ਕੁੱਟ ਪੈਣੀ ਹੈ, ਇਹ ਤਾਂ ਚਾਰਾਂ ਓਵਰਾਂ ਦੀ ਪਤਾ ਲੱਗਣਾ ਹੈ ਕਿ ਕੀ ਬਣਨਾ ਹੈ। ਤੇ ਕਹਿੰਦਾ ਕਾਉਣੀ ਦੇ ਵਿੱਚ ਅੱਜ ਵੱਡੇ ਮੇਲੇ ਹੋ ਰਹੇ ਆ ਤੇ ਕਹਿੰਦਾ ਐਨ ਗੱਲਬਾਤ ਸਿਰਾ ਕਰਾਉਣੀ ਹੈ। ਇੱਕ ਪਾਸੇ ਤੇ ਸਕੋਰ ਕਹਿੰਦੇ ਇੱਕ ਹੋ ਗਿਆ ਤੇ ਇੱਕ ਓਵਰ ਦੀ ਸਮਾਪਤੀ ਤੇ ਇੱਕ ਹੀ ਦਿੱਤਾ। ਬੱਲੇ ਆ ਸੰਧੂਆ, ਕਿਆ ਬਾਲ ਕੀਤੀ ਹੈ। ਇੱਕ ਓਵਰ ਦੀ ਸਮਾਪਤੀ ਤੇ ਇੱਕ ਹੀ ਦਿੱਤਾ। ਬਾਲ ਵੀ ਗੱਲਾਂ ਬਾਤਾਂ ਤੇ ਟਿਕਾਣੇ ਲਾਉਂਦਾ ਹੈ। ਇਹ ਵੀ ਸੰਧੂ ਹੈ, ਸਿਰੇ ਦਾ ਲੈਦਰ ਦਾ ਪਲੇਅਰ ਹੈ ਤੇ ਕਹਿੰਦਾ ਇਹ ਵੀ ਲੈਦਰ ਦੇ ਵਿੱਚ ਸਿਰਾ ਕਰਾਉਂਦਾ ਹੈ।
ਬਾਈ ਜੀ, ਸਾਰੀਆਂ ਟੀਮਾਂ ਨੂੰ ਬੇਨਤੀ ਹੈ, ਐਂਟਰੀ ਲੈ ਕੇ ਕਿਸੇ ਵੀ ਟੀਮ ਦਾ ਮੈਚ ਨਹੀਂ ਹੋਣਾ। ਹੈਲੋ ਹੈਲੋ ਹੈਲੋ, ਥਾਂਦੇ ਵਾਲਾ ਤੇ ਗੁੱਲੀ ਸੰਧੂ ਨੂੰ ਬੇਨਤੀ ਉਰੇ ਐਂਟਰੀ ਲੈ ਕੇ ਆ ਜਾਓ ਇੱਥੇ, ਮੈਚ ਫੇਰ ਸਟਾਰਟ ਹੋਣਾ।
ਲਓ ਵੀ ਅਗਲੀ ਬਾਲ ਤੇ ਛੇ ਵੱਜ ਗਿਆ। ਲੈ ਵੀ ਅਗਲੀ ਬਾਲ ਤੇ ਆ ਅਗਲਾ ਮੈਚ ਬਾਲਰ ਵੀ ਚਾਰ ਤੇ ਓਵਰ ਵੀ ਚਾਰ ਮਿਲਣਗੇ ਤੇ ਘੇਰਾ ਇੱਕ ਓਵਰ ਦਾ ਹੋਵੇਗਾ। ਤੇ ਚੱਲ ਗਿਆ।
ਆ ਬਈ ਕੀ ਸੀਗਾ? ਅੰਪਾਇਰ ਨੂੰ ਬੇਨਤੀ, ਛੇ ਸੀ, ਠੀਕ। ਲਓ ਵੀ ਅਗਲੀ ਬਾਲ ਪੈਣ ਲੱਗੀ ਹੈ। ਅਗਲੀ ਬਾਲ ਤੇ ਪਤਾ ਲੱਗਣਾ ਕਿ ਕੀ ਵੱਜਣਾ, ਕੀ ਵੱਜਣਾ, ਕੀ ਵੱਜਣਾ, ਕੀ ਵੱਜਣਾ। ਕੈਚ ਡ੍ਰੌਪ ਕਰ ਦਿੱਤਾ ਹੈ। ਕੈਚ ਸੀਗਾ, ਇਹ ਡ੍ਰੌਪ ਕਰ ਦਿੱਤਾ ਹੈ।
ਅੰਪਾਇਰ ਨੂੰ ਬੇਨਤੀ ਆ, ਇੱਕ ਬਾਲ ਬਾਹਰ ਆਉਂਦੀ ਨੈਟ ਤੇ ਇਹੀ ਲਵਾ ਦਿਆ ਕਰ।
ਸਕੋਰ ਨੂੰ ਬੇਨਤੀ ਹੈ ਕਿ ਸਕੋਰ ਦੱਸ ਦੇ ਯਾਰ ਕਰਨੇ, ਸਕੋਰ ਦੱਸ ਕਿੰਨੇ ਹੋ ਗਏ ਯਾਰ। ਓਏ ਅਰਸ਼ੂ ਬਾਈ ਯਾਰ, ਉੱਥੇ ਜਾ ਕੇ ਬੈਠ ਯਾਰ, ਸਕੋਰ ਦੱਸੀ ਕਿੰਨੇ ਹੋ ਗਏ। ਅਗਲੀ ਬਾਲ ਸੰਧੂ ਦੁਆਰਾ ਡਾਊਟ ਕਰ ਦਿੱਤੀ ਹੈ। ਅਗਲੀ ਬਾਲ, ਆਹ ਬਾਉਂਡਰੀ ਹੈ, ਆਹ ਬਾਉਂਡਰੀ ਹੈ। ਆਹ ਬਾਲ ਤੇ ਕਹਿੰਦੇ ਛੇ ਵੱਜ ਚੁੱਕੇ ਆ। ਇੱਧਰ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗਣੀਆਂ ਤੇ ਇੱਧਰ ਕਹਿੰਦੇ ਬਾਈ ਮੈਂ ਤੇ ਇੰਡੀਅਨ ਆਵੇ ਖੋਖਰ ਵਾਲਾ, ਉਹ ਵੀ ਬਹੁਤ ਸੋਹਣੀ ਕਮੈਂਟਰੀ ਕਰਦਾ ਹੈ। ਭਰਾ ਦੀਆਂ ਚੜ੍ਹਾਈਆਂ ਐਂ ਰਹਿਣ ਤੇ ਐਂ ਬੋਲੇ ਤੇ ਐਂ ਗੱਜੇ, ਹਰੇਕ ਗਰਾਊਂਡ ਦੇ ਵਿੱਚ ਕਈ ਦੀ ਐਂ ਗੱਜੇ। ਐ ਬਾਈ ਬੋਲ ਬੁਲਾਰੇ ਕੋਈ ਚਾਰ।
ਆ ਮੁੰਡੇ ਦਾ ਕਾਉਣੀ ਪਿੰਡ ਦਾ ਜਿਹੜਾ ਕਹਿੰਦੇ ਬਾਲਾਂ ਪਾਉਂਦਾ। ਆਹ ਸਾਹਮਣੇ ਕਹਿੰਦੇ ਸਕਰੈਚੇ ਦਾ ਮਧੀਰ ਪਿੰਡ ਦਾ, ਜਿਹਨੇ ਕਹਿੰਦੇ ਵੱਡੀ ਟਰਾਈ ਕੀਤੀ
ਇੱਥੇ ਬਾਈ ਇਧਰ ਲਾਈਵ ਚਲਾਈ ਬੈਠਾ ਨਾ ਬਾਈ, ਲਾਈਵ ਤਾਂ ਚੱਲਦਾ ਨਹੀਂ ਬਾਈ, ਵੀਡੀਓ ਬਣਾਉਣ ਲੱਗ ਗਿਆ।
ਵੀਡੀਓ ਬਣਾਉ।
ਹੈ।
ਹੈਲੋ,
ਕਰੀ ਆਉਂਦੀ।
ਵਾਹ, ਆ ਬੱਚਿਆਂ ਨੂੰ ਬੇਨਤੀ ਹੈ ਕਿ ਪਾਣੀ ਪਹੁੰਚਦਾ ਕਰਨਾ ਇੱਥੇ ਇੱਕ ਵਾਰ।
ਆਓ ਸਾਹਮਣੇ ਖਿਡਾਰੀ ਕਹਿੰਦੇ ਮੋੜ ਦਿੱਤਾ। ਅਗਲਾ ਮੁੰਡਾ ਕਹਿੰਦੇ ਇਹਦਾ ਮਦੀਕ ਪਿੰਡ ਆ। ਆਓ ਸਾਹਮਣੇ ਮੇਰੇ ਮਿੱਤਰੋ, ਦੋਦੇ ਦੇ ਲਾਗੇ ਸੁਖਨਾ ਤੇ ਸੁਖਨੇ ਦੇ ਲਾਗੇ ਆਓ ਰਖਾਲਾ, ਰਖਾਲੇ ਦੇ ਲਾਗੇ ਮਧੀਰ ਪਿੰਡ ਦੇ ਮੁੰਡੇ ਅੱਜ ਕਾਉਣੀ ਦੇ ਵਿੱਚ ਖੇਡਣ ਆਏ ਹੋਏ ਆ। ਪਰ ਗੱਲ ਕਹਿੰਦੇ ਟਿਕਾਣੇ ਲੱਗੀ ਪਈ ਐ, ਗੱਲ ਕਹਿੰਦੇ ਆਓ ਟਿਕਾਣੇ ਲੱਗੀ ਪਈ ਆ।
ਪਰ ਤਿੰਨ ਓਵਰ ਦੀ ਸਮਾਪਤੀ ਤੇ ਤੇਈ ਹੋ ਚੁੱਕੇ ਆ। ਤੇ ਇੱਕ ਵਾਰੀ ਆਹ ਵਹੀਕਲ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਚੱਲਦੇ ਮੈਚ ਵਿੱਚ ਵਹੀਕਲ ਨਾ ਲੈ ਕੇ ਆਇਆ ਕਰਨ ਗਰਾਊਂਡ 'ਤੇ।
ਆਓ ਵਾਕਈ ਗੱਲ ਸੱਚ ਆ ਵੀ ਚੱਲਦੇ ਮੈਚ ਦੇ ਵਿੱਚ ਕੋਈ ਮੋਟਰਸਾਈਕਲ ਨਾ ਲੈ ਕੇ ਆਵੇ, ਕੋਈ ਤੁਰ ਕੇ ਵੀ ਨਾ ਲੰਘੇ, ਸਾਡਾ ਅਰਸ਼ ਕਹਿੰਦਾ। ਆਓ ਸਾਹਮਣੇ ਇੱਥੇ ਰੱਖ, ਇੱਥੇ ਰੱਖ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਵੀ ਇਸ਼ਕੇ ਦਾ ਵੈਰੀ ਰਿਹਾ ਮੁੱਢ ਤੋਂ ਸਮਾਜ ਵੀ, ਸੁੰਨਾ ਸੁੰਨਾ ਲੱਗੂ ਤੈਨੂੰ ਭਾਈ ਕੀ ਸਮਾਧ ਵੇ। ਤਤੜੀ ਜਹੀ ਨੂੰ ਐਵੇਂ ਮਿਹਣੇ ਜੇ ਨਾ ਮਾਰੀ, ਮੈਂ ਵੀ ਦੂਰ ਹੋ ਕੇ ਮਨ ਸਮਝਾਇਆ ਕਰੂੰਗੀ। ਰੋਂਦੇ ਉਹਨਾਂ ਨੂੰ ਹੁੰਦੇ ਆ ਜਿਹੜੇ ਮੁੜ ਕੇ ਨਹੀਂ ਆਉਂਦੇ, ਮੈਂ ਤਾਂ ਸੋਹਣਿਆ ਮਿਲਣ ਤੈਨੂੰ ਆਇਆ ਕਰੂੰਗੀ। ਕਦੇ ਬੂਟੇ ਆਹ ਸਮਾਧ ਭਾਈਆ ਨੇ ਲਿਖਿਆ ਤੇ ਕੁਲਦੀਪ ਰਸੀਲੇ ਨੇ ਗਾਇਆ। ਗੱਲਾਂ ਕਹਿੰਦੇ ਲੱਗੀਆਂ ਨੇ ਟਿਕਾਣੇ। ਆਓ ਸਾਹਮਣੇ ਬਗਲਾ ਬੱਲੇਬਾਜ਼ ਜਲਦੀ ਜਾਵੜੇ। ਅੱਜ ਕਾਉਣੀ ਪਿੰਡ ਦੇ ਮੁੰਡੇ ਚੋਟੀ ਦੀਆਂ ਟੀਮਾਂ ਬਣਾਈ ਫਿਰਦੇ ਆ। ਅੱਜ ਕਾਉਣੀ ਵਾਲੇ ਮੁੰਡੇ ਵੀ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਬਾਲ ਪੈਂਦੀ ਹੈ। ਮਾੜਾ ਮਾੜਾ ਮੈਂ ਵੀ ਨਹੀਂ ਜਵਾਨੋ ਤੈਨੂੰ ਆਖਣਾ, ਵੇ ਚੰਗੀ ਮੰਦੀ ਤੂੰ ਵੀ ਨਾ ਕਹੀਂ, ਸਾਡੇ ਨਾਲ ਜੋ ਕਰੀ ਤੂੰ ਅਸੀਂ ਜਰਲੀ ਤੇ ਨਵਿਆਂ ਦਾ ਬਣ ਕੇ ਰਹੀ। ਪਿੰਡ ਕਾਲ ਝਲਾਣੀ ਵਿੱਚ ਜੀ ਲੂੰਗੀ, ਉਹ ਤਰੀਕੇ ਤੇਰੇ ਬਾਜ ਮੁੰਡਿਆ, ਤੂੰ ਸਾਡਾ ਨੀ ਅਸੀਂ ਨੀ ਹੁਣ ਤੇਰੇ, ਜਾਂ ਟੁੱਟ ਗਈ ਲਿਹਾਜ਼ ਮੁੰਡਿਆ, ਤੂੰ ਸਾਡਾ ਨੀ ਅਸੀਂ ਨੀ ਹੁਣ ਤੇਰੇ, ਜਾਂ ਟੁੱਟ ਗਈ ਲਿਹਾਜ਼ ਮੁੰਡਿਆ। ਜੋਤੀ ਗਿੱਲ ਨੇ ਗਾਇਆ ਖੇਡ ਦੇ ਮੈਦਾਨ ਵਿੱਚ।
ਅੰਪਾਇਰ ਨੂੰ ਬੇਨਤੀ ਹੈ, ਫੈਸਲਾ ਥੋੜਾ ਜਿਹਾ ਖੁੱਲ ਕੇ ਦੇ ਦਿਆ ਕਰ ਅੰਪਾਇਰ।
ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਐਨ ਚੋਟੀ ਦਾ ਮੇਲਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਅੱਜ ਮੇਲੇ ਕਾਉਣੀ ਪਿੰਡ ਦੇ, ਕੱਲ ਨੂੰ ਮਿਲਾਂਗੇ ਖਾੜਿਆਂ ਦੇ ਲਾਗੇ ਮੌੜ ਪਿੰਡ ਦੇ ਵਿੱਚ, ਫਿਰ ਮੌੜ ਪਿੰਡ ਤੋਂ ਬਾਅਦ ਮਿਲਾਂਗੇ ਕੋਟਲੀ ਸੰਗਰ ਦੇ ਵਿੱਚ, ਵੱਡਾ ਮੇਲਾ ਕਰਾਉਣਾ ਕਾਸਕੋ ਦਾ। ਆਓ ਸਾਹਮਣੇ ਕਹਿੰਦੇ ਬਾਲ ਪੈ ਗਈ ਆ, ਸਾਡਾ ਸੋਨਾ ਵੀ ਆ ਗਿਆ ਸਾਊਂਡ ਵਾਲਾ, ਬੜੀ ਪਿਆਰੀ ਸੋਨੇ ਭਰਾ ਦੀ ਸਾਊਂਡ ਲੱਗੀ ਹੋਈ ਹੈ। ਸੋਨੇ ਦਾ ਵੀ ਅੱਜ ਕੱਲ ਦੌਰ ਚੱਲਦਾ। ਆਓ ਸਾਹਮਣੇ ਮੇਰੇ ਮਿੱਤਰੋ, ਆਓ ਖੇਡ ਦੇ ਮੈਦਾਨ ਵਿੱਚ ਸੋਨਾ ਕਹਿੰਦਾ ਵੀ ਗਾਣਾ ਸਾਰੀ ਰਾਤ ਉਹ ਚੱਲਿਆ ਪਸੰਦ ਤੇਰੀ ਦਾ ਗਾਣਾ ਸਾਰੀ ਰਾਤ ਚੱਲਿਆ ਪਸੰਦ ਤੇਰੀ ਦਾ। ਕਦੇ ਗੱਲਾਂ ਚੱਲੀਆਂ ਡੀਜੇ ਦੀਆਂ। ਆਓ ਮੇਰੇ ਮਿੱਤਰੋ, ਖੇਡ ਦੇ ਮੈਦਾਨ ਵਿੱਚ ਬਾਲਾਂ ਪੈਂਦੀਆਂ ਨੇ। ਅੱਜ ਕਾਉਣੀ ਵਾਲੇ ਮੁੰਡੇ ਸਿਰੇ ਦੀਆਂ ਬਾਲਾਂ ਪਾ ਰਹੇ ਆਏ। ਲੈ ਵੀ ਮਧੀਰ ਵਾਲਿਆ, ਪੰਜਾਹ ਤੋਂ ਪਲੱਸ ਕਰਨੇ ਪੈਣੇ ਆ ਜੇ ਮੈਚ ਜਿੱਤਣਾ। ਕਿੰਨੇ ਬਣ ਗਏ ਕਰਨੇ ਅਰਸ਼?
ਉਹਦੇ ਚਾਰ ਓਵਰ ਦੀ ਸਮਾਪਤੀ ਤੇ ਸਕੋਰ ਪੱਚੀ ਹੋ ਗਏ ਆ।
ਆਓ ਪੱਚੀ ਪੱਚੀ ਪੰਜਾਹ। ਕੋਈ ਸਾਡੇ ਅਰਸ਼ ਤੋਂ ਤਾਂ ਦਿਖਾ, ਕੋਈ ਸਾਡੇ ਅਰਸ਼ ਤੋਂ ਤਾਂ ਦਿਖਾ। ਆਓ ਸਾਹਮਣੇ ਅਰਸ਼ ਵੀ ਅੱਜ ਕੱਟ ਕੱਟ ਕੇ ਰੀਲਾਂ ਪਾਊਗਾ, ਇਹ ਗੱਲ ਪੱਕੀ ਐ। ਅੱਜ ਕੱਟ ਕੱਟ ਕੇ ਰੀਲਾਂ ਪੈ ਜਾਣੀਆਂ, ਅੱਜ ਸਨੈਪਚੈਟ ਪੈ ਜਾਣੇ ਆ, ਅੱਜ ਇੰਸਟਾ ਤੇ ਪੈ ਜਾਣੀ ਐ। ਪਰ ਭਲਾ ਮੰਗਿਆ ਕਰੋ ਯਾਰ ਸਰਬੱਤ ਦਾ। ਆਓ ਭਲਾ ਮੰਗਿਆ ਕਰੋ ਹਰੇਕ ਦਾ, ਜਿਹੜੇ ਇੱਕ ਦੂਜੇ ਦੀ ਪਿੱਠ ਪਿੱਠ ਪਿੱਛੇ ਨਿੰਦਿਆ ਕਰਦੇ ਹੋਣ, ਜਿਹੜੇ ਇੱਕ ਦੂਜੇ ਨੂੰ ਮਾੜਾ ਕਹਿੰਦੇ ਹੋਣ, ਜਿਹੜੇ ਇੱਕ ਦੂਜੇ ਦੀਆਂ ਚੁਗਲੀਆਂ ਕਰਦੇ ਹੋਣ, ਉਹ ਉਤੋਂ ਜੋਗੀ ਰਹਿ ਜਾਂਦੇ ਆ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਜਿਹੜੇ ਜਿਹੜੇ ਕਿਸੇ ਦੀ ਪਿੱਠ ਪਿੱਛੇ ਨਿੰਦਿਆ ਕਰਦੇ ਹੋਣ, ਜਿਹੜੇ ਕਿਸੇ ਦੀ ਨਿੰਦਿਆ ਕਰਦੇ ਹੋਣ, ਜਿਹੜੇ ਕਿਸੇ ਦੀ ਕਹੋ ਚੁਗਲੀਆਂ ਕਰਦੇ ਹੋਣ, ਉਹ ਉਥੋਂ ਜੋਗੀ ਰਹਿ ਜਾਂਦੇ ਆ। ਉਹ ਗਾਂਹ ਨਹੀਂ ਵੱਧਦੇ, ਉਹ ਉਥੋਂ ਜੋਗੀ ਰਹਿ ਜਾਂਦੇ ਆ। ਖਿਡਾਰੀ ਆਊਟ ਆ ਜੀ, ਖਿਡਾਰੀ ਆਊਟ ਆ,
ਕਮੇਟੀ ਮੈਂਬਰਾਂ ਨੂੰ ਬੇਨਤੀ ਹੈ, ਮਾੜਾ ਜਿਹਾ ਦੇਖ ਕੇ ਦੱਸੋ।
ਆਊਟ ਆ ਜੀ, ਆਊਟ ਆ ਜੀ, ਆਊਟ ਆ ਖਿਡਾਰੀ।
ਆਊਟ ਹੈ ਜੀ। ਚਲੋ ਜੀ, ਆਊਟ ਹੈ ਜੀ।
ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਬਹੁਤ ਸੋਹਣਾ ਕੈਚ ਕੀਤਾ ਸਾਡੇ ਵਾਲੇ ਨੇ। ਆਓ ਸਿਰਾ ਲਾਤਾ। ਆਓ ਜਿਹਦਾ ਕਾਉਣੀ ਪਿੰਡ ਆ, ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਨੇ। ਹਰਮਨਾ ਜੇ ਕਾਸਕੋ ਨਾ ਹੁੰਦੀ ਤੇ ਲੈਦਰ ਹੁੰਦੀ ਤੇ ਤੇਰੇ ਚਰਚੇ ਹੋਣੇ ਸੀ ਗੋਕਿਆ, ਤੇਰੇ ਚਰਚੇ ਹੋਣੇ ਸੀ। ਆਓ ਕਰੀਰ ਵਾਲੀ ਦਾ ਮੇਲਾ ਗੋਕਿਆ ਭੱਜਿਆ ਤੁਰਿਆ ਆਉਂਦਾ। ਗੱਲਾਂ ਉੱਥੇ ਵੀ ਲਾਵਾਂਗੇ, ਗੱਲਾਂ ਟਿਕਾਣੇ ਕਰੀਰ ਵਾਲੀ ਦੇ ਵਿੱਚ।
ਹੈਲੋ ਹੈਲੋ, ਉਹ ਬਾਈ ਪਿਛਲੇ ਵੀਰਾਂ ਨੂੰ ਬੇਨਤੀ ਹੈ ਯਾਰ, ਐਵੇਂ ਗਲਤ ਡਿਸੀਜਨ ਨਾ ਦਿਓ ਯਾਰ।
ਹਾਂਜੀ
ਉਹ ਆਉਣ ਉਹ ਆਊਟ ਤਾਂ ਉਹ ਪਿਛਲੇ ਸਾਲ ਛੇ ਤੇ ਹੀ ਜਾਂਦਾ ਸੀ।
ਵੀਰੇ ਆਊਟ ਆ ਜੀ, ਖਿਡਾਰੀ ਆਊਟ ਸੀ ਯਾਰ, ਕੋਈ ਗੱਲ ਨਹੀਂ ਯਾਰ।
ਕੋਈ ਗੱਲ ਨਹੀਂ ਕਰਨੇ, ਗਰਮ ਨਾ ਹੋ, ਕੋਈ ਨਾ, ਆਪਾਂ ਤਾਂ ਅੰਪਾਇਰ ਦੇ ਫੈਸਲੇ ਤੇ ਚੱਲਣਾ।
ਭਰਾ ਬਣ ਕੇ ਜੇ ਤੁਹਾਡੇ ਪਲੇਅਰਾਂ ਨੇ ਕਿਹਾ ਆਊਟ ਆ ਤੇ ਅਸੀਂ ਤਾਂ ਆਊਟ ਹੀ ਬੋਲਣਾ, ਜੇ ਛੇ ਆ ਤੇ ਛੇ ਬੋਲਾਂਗੇ, ਜੇ ਚਾਰ ਆ ਤੇ ਚਾਰ ਬੋਲਾਂਗੇ। ਵੀਰ ਐ ਤੁਸੀਂ, ਅਸੀਂ ਤਾਂ ਬੋਲਣਾ ਤੇ ਦੱਸਣਾ ਤੁਹਾਡੀ ਕਮੇਟੀ ਵਾਲੇ ਮੁੰਡਿਆਂ ਨੇ ਆ, ਦੱਸਣਾ ਅੰਪਾਇਰਾਂ ਨੇ ਆ। ਭਰਾ ਬਣ ਕੇ ਅਸੀਂ ਤਾਂ ਬੋਲਣ ਹਾਰ ਆ, ਅਸੀਂ ਤਾਂ ਤੋਜੀ ਦਾ ਵਿਆਹ ਹੋਵੇ ਘੋੜੀਆਂ ਉਸੇ ਦੀਆਂ ਗਾਉਣੀਆਂ। ਅਰਸ਼ ਸਿਆਂ ਅੱਜ ਮੇਲਾ ਕਾਉਣੀ ਦਾ। ਆਓ ਸਾਹਮਣੇ ਅੱਜ ਬੁਲਾਰੇ ਬਣ ਕੇ ਨਹੀਂ ਆਏ, ਅੱਜ ਯਾਰੀਆਂ ਵਗਾਉਣ ਆਏ ਆ। ਹਰਮਨ ਸਾਡਾ ਭਰਾ ਵੀ ਆ ਗਿਆ, ਬਹੁਤ ਵੱਡਾ ਧੰਨਵਾਦ ਆ। ਵੱਡੇ ਚਰਚੇ ਬਲਰਾਜ ਰਾਜੂ ਹੁਣਾਂ ਦੇ ਹੋਏ ਆ। ਜੀਵਨ ਵਰਗੇ ਭਰਾਵਾਂ ਦੀ ਚੜ੍ਹਾਈ ਰਹੀ ਹੈ। ਲੈਦਰ ਦੇ ਵੱਡੇ ਟੂਰਨਾਮੈਂਟ ਹੁੰਦੇ ਆ ਪਿੰਡ ਦੇ ਵਿੱਚ। ਬਾਈ ਜੀ ਜਲਦੀ ਕਰੀਏ, ਟਾਈਮ ਨਾ ਲਾਈਏ ਆਪਾਂ, ਜਲਦੀ ਕਰੀਏ, ਟਾਈਮ ਨਾ ਲਾਈਏ ਆਪਾਂ ਬਾਹਲਾ। ਖੇਡ ਦੇ ਮੈਦਾਨ ਵਿੱਚ ਜਲਦੀ ਨਾਲ ਆਓ ਸਾਹਮਣੇ ਐਨ ਚੋਟੀ ਦਾ ਮੇਲਾ ਆਓ ਸਾਹਮਣੇ ਖੇਡਿਆ ਜਾ ਰਿਹਾ ਵੀ ਖੇਡ ਦੇ ਮੈਦਾਨ ਵਿੱਚ। ਤੂੰ ਮੇਰੀ ਕਿਉਂ ਹੋ ਸਕਦੀ ਨੀ, ਦੱਸ ਤੇਰੀ ਕੀ ਮਜਬੂਰੀ ਏ, ਮੈਂ ਤੇਰੇ ਬਿਨਾਂ ਰਹਿ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਤੂੰ ਛੱਡ ਕੇ ਤੁਰ ਗਈ ਬੇਕਦਰੇ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਬਾਲ ਪੈਂਦੀ ਹੈ। ਕੱਲ ਨੂੰ ਮੌੜ ਪਿੰਡ ਦੇ ਵਿੱਚ ਰੌਣਕਾਂ ਲੱਗਣਗੀਆਂ, ਕੱਲ ਨੂੰ ਬਰਾੜ ਬਾਈ ਖੁੱਲੇ ਸੱਦੇ ਦਿੰਦਾ।
ਫੌਜੀ, ਵੀ ਆਪਦੀ ਬੀ ਟੀਮ ਫੌਜੀ ਤਿਆਰ ਕਰ ਲਾ, ਅਗਲਾ ਮੈਚ ਤੇਰਾ।
ਬਿੱਲਾ ਵੀ ਜਰਸੀ ਪਾ ਕੇ ਆ ਗਿਆ, ਟਾਊਨ ਪਿੱਛੇ ਲਿਖਾਈ ਫਿਰਦਾ ਹੈ। ਆਓ ਸਾਹਮਣੇ ਵੀਰ ਹੈ, ਜੇ ਕੋਈ ਨਵੀਂ ਟੀਮ ਆਈ ਹੈ ਤੇ
ਸਾਡੇ ਬਿੱਲਾ ਵੀਰ ਜਿੱਥੇ ਵੀ ਹੈ, ਇੱਕ ਵਾਰ ਹੱਥ ਖੜਾ ਕਰ ਦੇ।
ਅਬਲੂ ਵਾਲੇ ਮੁੰਡੇ ਆ ਗਏ। ਅਬਲੂ ਕੋਟਲੀ ਸੁਖਨਾ ਸੁਖਨਾ ਅਬਲੂ ਵਾਲੇ ਮੁੰਡੇ ਆ ਗਏ ਆ। ਬਹੁਤ ਵੱਡਾ ਧੰਨਵਾਦ ਆ। ਛੱਕਾ ਵੱਜ ਗਿਆ, ਛੱਕਾ ਕਹਿੰਦੇ ਵੱਜ ਗਿਆ। ਉਧਰ ਸਾਡੇ ਵਾਲਾ ਵੀ ਆ ਗਿਆ, ਖੋਖਰਾਂ ਦੇ ਵੀ ਚਰਚੇ ਹੁੰਦੇ ਆ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਕਿੰਨੇ ਦਾ ਟਾਰਗੇਟ ਸੈੱਟ ਆ ਜੀ, ਦੱਸੋ?
ਚੁਤਾਲੀ ਦਾ ਟਾਰਗੇਟ ਆ, ਤਰਤਾਲੀ ਬਣਿਆ ਬਈ।
ਤਰਤਾਲੀ ਬਣਿਆ ਤੇ ਚੁਤਾਲੀ ਬਣਾਉਣੇ ਆ। ਆਓ ਚੁਤਾਲੀ ਬਣਾਉਣੇ ਆ, ਆਓ ਜਲਦੀ ਨਾਲ।